ਬਠਿੰਡਾ ਦੇ ਫੌਜੀ ਚੌਂਕ ਵਿਖੇ ਆਸਰਾ ਵੈਲਫੇਅਰ ਸੁਸਾਇਟੀ ਅਤੇ ਟਰੈਫਿਕ ਪੁਲਿਸ ਵੱਲੋਂ ਲਗਾਏ ਗਏ ਵਾਹਨਾਂ ਤੇ ਰਿਫਲੈਕਟਰ। ਦੱਸ ਦਈਏ ਕਿ ਜਿੱਥੇ ਧੁੰਦ ਦੇ ਦਿਨ ਆ ਚੁੱਕੇ ਹਨ ਤੇ ਇਹਨਾਂ ਦਿਨਾਂ ਦੇ ਵਿੱਚ ਐਕਸੀਡੈਂਟ ਦਾ ਜ਼ਿਆਦਾਤਰ ਹਾਦਸੇ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ, ਜਿਸ ਨੂੰ ਲੈ ਕੇ ਅੱਜ ਟਰੈਫਿਕ ਪੁਲਿਸ ਅਤੇ ਆਸਰਾ ਵੈਲਫੇਅਰ ਸੁਸਾਇਟੀ ਵੱਲੋਂ ਬਠਿੰਡਾ ਦੇ ਫੌਜੀ ਚੌਂਕ ਵਿਖੇ ਗਿਆਰਾਂ ਕੁ ਵਜੇ ਦੇ ਲਗਭਗ ਟਰੈਫਿਕ ਇੰਚਾਰਜ ਅਮਰੀਕ ਸਿੰਘ ਦੀ ਅਗਵਾਈ ਦੇ ਵਿੱਚ ਇੱਥੇ ਇਹਨਾਂ ਵੱਲੋਂ ਵਾਹਨ ਦੇ ਉੱਤੇ ਰਿਫਲੈਕਟਰ ਲਗਾਏ ਗਏ। ਅਸੀਂ ਹੁਣ ਦੇਖ ਰਹੇ ਹਾਂ, ਅਸੀਂ ਹੁਣ ਇਹ ਸਾਰੀਆਂ ਫੌਜੀ ਚੌਂਕ ਦੀਆਂ ਤਸਵੀਰਾਂ, ਜਿੱਥੇ ਅੱਜ ਟਰੈਫਿਕ ਪੁਲਿਸ ਵੱਲੋਂ ਤੇ ਆਸਰਾ ਵੈਲਫੇਅਰ ਸੁਸਾਇਟੀ ਵੱਲੋਂ ਸਾਂਝੇ ਤੌਰ ਤੇ ਇੱਥੇ ਵਾਹਨਾਂ ਦੇ ਉੱਤੇ ਰ- ਇੱਥੇ ਰਿਫਲੈਕਟਰ ਲਗਾਏ ਜਾ ਰਹੇ ਹਨ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ? ਕੀ
ਆ ਆ ਆ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਰਮੇਸ਼ ਮਹਿਤਾ, ਪ੍ਰੈਜ਼ੀਡੈਂਟ ਆਸਰਾ ਵੈਲਫੇਅਰ ਸੁਸਾਇਟੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ
ਆਪਣੇ ਧੁੰਦ ਤੇ ਕੋਰੇ ਨੂੰ ਦੇਖਦੇ ਹੋਏ ਆਸਰਾ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਰੈਟਰੋ ਟੇਪ ਜਿਹੜੀ ਹੈ, ਚਮਕਦੀ ਟੇਪ, ਰਾਤ ਨੂੰ ਜਿਹੜੇ ਐਕਸੀਡੈਂਟ ਕੇਸਾਂ ਤੋਂ ਬਚਾਇਆ ਜਾ ਸਕਦਾ ਹੈ। ਜਿਹੜੇ ਰੋਡ ਸੇਫਟੀ ਦੇ ਰਾਤ ਦੇ ਸਮੇਂ ਜਿਹੜੇ ਇਹਦੇ ਰੋਡ ਆਪਣੇ ਰੈਟਰੋ ਟੇਪ ਲੱਗਣ ਨਾਲ, ਸਟਿੱਕਰ ਲੱਗਣ ਨਾਲ ਕਾਫੀ ਹੱਦ ਤੱਕ ਜਿਹੜੇ ਹੈਗੇ ਐਕਸੀਡੈਂਟ ਹੁੰਦੇ ਆ, ਉਹਦੇ ਕਾਫੀ ਹੱਦ ਤੱਕ ਕਮੀ ਆਊਗੀ।
ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ?
ਹਾਂਜੀ, ਮੈਂ ਏਐਸਆਈ ਹਾਕਮ ਸਿੰਘ, incharge traffic education cell Bathinda, district education cell ਦਾ ਇੰਚਾਰਜ।
ਅੱਜ ਇੱਥੇ ਰਿਫਲੈਕਟਰ ਲਾਏ?
ਹਾਂਜੀ ਹਾਂਜੀ ਅੱਜ ਰਿਫਲੈਕਟਰ ਇਸ ਕਰਕੇ ਲਾਏ ਵੀ ਧੁੰਦ ਦੇ ਕਾਰਨ ਆ ਦਿਸਦੀ ਨਹੀਂ। ਸਭ ਤੋਂ ਪਹਿਲਾਂ ਤਾਂ ਸਾਨੂੰ ਰਿਫਲੈਕਟਰ ਲਾਉਣ ਦਾ ਵੀ ਤਰੀਕਾ ਹੋਣਾ ਚਾਹੀਦਾ। ਜਦੋਂ ਵੀ ਰਿਫਲੈਕਟਰ ਤੁਹਾਡੇ ਕੋਲ, ਜਿਹਦਾ ਜ਼ਿਆਦਾਤਰ ਦੋਨੇ ਸਾਈਡ ਦਾ, ਦੋਨੇ ਡਰਾਈਵਰ ਸਾਈਡ ਦੇ ਬੈਕ ਸਾਈਡ ਰਾਈਟ ਸਾਈਡ ਲਾਉਣਾ ਚਾਹੀਦਾ। ਅੱਗੇ ਵੀ ਰਾਈਟ ਸਾਈਡ ਲਾਉਣਾ, ਕਿਉਂ ਰਾਈਟ ਸਾਈਡ ਹੀ ਕ੍ਰਾਸ ਹੁੰਦੀ ਹੈ। ਇਸ ਕਰਕੇ ਸਾਨੂੰ ਚਮਕਦੀ ਹੋਈ ਟੇਪ ਅ, ਲਾਲ ਪਿੱਛੇ ਸਾਈਡ ਤੇ ਯੈਲੋ, ਅੱਗੇ ਵਾਈਟ ਲਾਉਣੀ ਚਾਹੀਦੀ ਹੈ। ਕਿਉਂ ਫਰੰਟ ਗੱਡੀ ਦਾ ਆਉਂਦਾ, ਸਾਨੂੰ ਵੀ ਪਤਾ ਲੱਗ ਜੂ ਗੱਡੀ ਉਰੇ ਨੂੰ ਆ ਰਹੀ ਹੈ। ਜੇ ਗੱਡੀ ਕ੍ਰਾਸ ਕਰ ਰਹੀ ਹੈ ਚੌਰਾਹੇ ਤੋਂ ਅਨਕੰਟਰੋਲ ਚੋਂ, ਰਾਈਟ ਸਾਈਡ ਤੋਂ, ਲੈਫਟ ਸਾਈਡ ਤੋਂ, ਸਾਨੂੰ ਪਤਾ ਲੱਗ ਜੂ ਗੱਡੀ ਤਾਂ ਰਾਈਟ ਸਾਈਡ ਜਾ ਰਹੀ ਹੈ, ਲੈਫਟ ਸਾਈਡ ਜਾ ਰਹੀ ਹੈ। ਜੇ ਸਾਡੇ ਸਿੱਧੇ ਜਾ ਰਹੀ ਹੈ ਗੱਡੀ, ਸਾਨੂੰ ਪਤਾ ਵੀ ਰੈੱਡ ਟੇਪ ਪਿੱਛੇ ਲੱਗੀ ਹੈ ਤੇ ਇਸ ਗੱਡੀ ਤਾਂ ਸਿੱਧੀ ਜਾ ਰਹੀ ਹੈ। ਇਸ ਕਰਕੇ ਸਾਨੂੰ ਟੇਪ ਲਾਉਣ ਦਾ ਵੀ ਤਰੀਕਾ ਹੋਣਾ ਚਾਹੀਦਾ।
ਆ ਮੇਰਾ ਨਾਮ ਸਬ ਇੰਸਪੈਕਟਰ ਰਮਜੀਤ ਸਿੰਘ, ਇੰਚਾਰਜ ਟ੍ਰੈਫਿਕ ਬਠਿੰਡਾ।
ਜੀ, ਕੀ ਕਹਿਣਾ ਚਾਹੋਗੇ ਜਿਹੜੇ ਅੱਜ
ਆ ਦੇਖੋ, ਧੁੰਦਾਂ ਦਾ ਮੌਸਮ ਬਹੁਤ ਜ਼ਿਆਦਾ ਹੈਗਾ, ਅਹ ਜਿਹਦੇ ਵਿੱਚ ਐਕਸੀਡੈਂਟ ਹੋਣ ਦਾ ਜਾਂ ਖਤਰਾ ਬਹੁਤ ਜ਼ਿਆਦਾ ਰਹਿੰਦਾ ਹੈਗਾ। ਇਸ ਕਰਕੇ ਜਿੰਨੇ ਵੀ ਵਹੀਕਲ ਆ ਰਹੇ ਆ, ਟੂ ਵੀਲਰ, ਸੌਰੀ, ਥ੍ਰੀ ਵੀਲਰ ਜਾਂ ਫੋਰ ਵੀਲਰ, ਜਿਨ੍ਹਾਂ ਦੇ ਉੱਤੇ ਜਿਵੇਂ ਟਰੈਕਟਰ ਟਰਾਲੀ ਹੈਗੀ ਆ, ਥ੍ਰੀ ਵੀਲਰ ਹੈਗੇ, ਇਹਨਾਂ ਦੇ ਪਿੱਛੇ ਲਾਈਟਾਂ ਹੈ ਨਹੀਂ। ਇਸ ਕਰਕੇ ਇਹਨਾਂ ਦੇ ਉੱਤੇ ਰਿਫਲੈਕਟਰ ਲਾਏ ਜਾ ਰਹੇ ਹੈਗੇ ਤਾਂ ਜੋ ਕੋਈ ਪਿੱਛੋਂ ਅਹ, ਜਿਹੜੀ ਗੱਡੀ ਆ ਰਹੀ ਉਹਨੂੰ ਪਤਾ ਲੱਗਦਾ ਰਹੇ ਅੱਗੇ ਮੇਰੇ ਕੀ ਕੋਈ ਨਾ ਕੋਈ ਜਾ ਰਿਹਾ ਹੈਗਾ, ਜਿਹਦੇ ਨਾਲ ਜਾਨ ਮਾਲ ਦੀ ਰਾਖੀ ਹੋ ਬੱਚਤ ਰਹੇ।